ਇੰਡੀਅਨ ਆਰਮੀ ਦੇ ਜਵਾਨ ਨੇ ਜਿਹੜੇ ਉਹ ਲਗਾਤਾਰ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਨਾਲ ਸਿੱਖ ਸੰਸਥਾਵਾਂ ਨੇ। ਨਾਲ ਦਾ ਕ੍ਰੇਟ ਬਣਾਇਆ ਗਿਆ ਹੈ, ਉਸ ਦੇ ਵਿੱਚ ਬੋਰੇ ਜਿਹੜੇ ਮਿੱਟੀ ਦੇ ਨੇ ਉਹ ਭਰੇ ਜਾ ਰਹੇ ਨੇ। ਮਿੱਟੀ ਦੇ ਬੋਰੇ ਉਸ ਦੇ ਵਿੱਚ ਸੁੱਟੇ ਜਾ ਰਹੇ ਨੇ ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਕਿਉਂਕਿ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ 2023 ਦੇ ਵਿੱਚ ਵੀ ਇਸ ਬੰਨ੍ਹ ਦੇ ਟੁੱਟਣ ਕਾਰਨ ਹਜ਼ਾਰਾਂ ਏਕੜ ਫਸਲ ਤਬਾਹ ਹੋਈ ਸੀ, ਅਨੇਕਾਂ ਘਰਾਂ ਦਾ ਨੁਕਸਾਨ ਹੋਇਆ ਸੀ। ਉਸ ਨੁਕਸਾਨ ਨੂੰ ਦੇਖਦਿਆਂ ਹੋਇਆਂ, ਇਸ ਬੰਨ੍ਹ ਨੂੰ ਲੱਗਦੇ ਹੋਏ ਢਾਹ ਨੂੰ ਦੇਖਦਿਆਂ ਹੋਇਆਂ ਹੁਣ ਇੰਡੀਅਨ ਆਰਮੀ ਦੀਆਂ ਟੀਮਾਂ ਪਹੁੰਚ ਗਈਆਂ ਨੇ, ਭਾਰਤੀ ਸੈਨਾ ਦੇ ਜਵਾਨ ਪਹੁੰਚ ਗਏ ਨੇ, ਨਾਲ ਪਹੁੰਚੀਆਂ ਨੇ ਜੀ ਸਿੱਖ ਸੰਸਥਾਵਾਂ।
2023 ਦੇ ਵਿੱਚ ਪੂਰਾ ਨੁਕਸਾਨ ਹੋ ਗਿਆ, ਫਸਲਾਂ ਮਾਰੀਆਂ ਗਈਆਂ ਸੀ ਸਾਰੀਆਂ।
ਅੱਛਾ ਜੀ।
ਤੇ 2 ਸਾਲ ਤਾਂ ਸਾਨੂੰ ਆ ਸੈੱਟ ਕਰਦੇ ਨੂੰ ਹੋਇਆ, ਫੇਰ ਪਾਣੀ ਆ ਗਿਆ ਜੀ।
ਇਹ ਜਿਹੜਾ ਬੰਨ੍ਹ ਹੈ ਕਿੰਨਾ ਕੁ ਕਮਜ਼ੋਰ ਹੁੰਦਾ ਜਾ ਰਿਹਾ ਜੀ?
ਇਹ ਬੰਨ੍ਹ ਬਹੁਤ ਜ਼ਿਆਦਾ ਕਮਜ਼ੋਰ ਹੈ, ਤੁਹਾਡੇ ਸਾਹਮਣੇ ਹੀ ਆ, ਵੇਖ ਸਕਦੇ ਮੇਰਾ ਵੀਰ। ਆ ਪਾਣੀ ਤੁਸੀਂ ਦੇਖ ਸਕਦੇ ਕਿੰਨਾ ਤੇਜ਼ ਜਾ ਰਿਹਾ, ਬਹੁਤ ਜ਼ਿਆਦਾ ਨੁਕਸਾਨ ਆ। ਜੇ ਟੁੱਟ ਗਿਆ ਤੇ ਇੱਥੋਂ ਬਹੁਤ ਜ਼ਿਆਦਾ 8-10 ਪਿੰਡਾਂ ਦੀ ਜਿਹੜੀ ਫਸਲ ਮਾਰੀ ਜਾਣੀ ਆ।
ਇਹ ਬਾਬਾ ਜੀ, ਇਹ ਜਿਹੜਾ ਪਾਣੀ ਆ ਅੱਗੇ ਨਾਲੋਂ ਕਿੰਨਾ ਕੁ ਘਟਿਆ ਜਾਂ ਕਿੰਨਾ ਕੁ ਵਧਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮੁਤਾਬਕ ਜੋ ਮੈਂ ਵੇਖਣਾ, ਸਵੇਰ ਦੇ ਅੱਧਾ ਫੁੱਟ ਪਾਣੀ ਵੱਧ ਗਿਆ ਜੀ।
ਇਹ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਨੇ। ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਉਹ ਸਤਲੁਜ ਦਰਿਆ ਦਾ ਜਿਹੜਾ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਸੀਗਾ, ਉਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਬੰਨ੍ਹ ਦੇ ਵਿੱਚ ਜਿਹੜਾ ਮਿੱਟੀ ਦੇ ਗੱਟੇ ਨੇ ਜਿਹੜੇ ਬੰਨ੍ਹ ਦੇ ਨੇੜੇ ਉਹ ਲਗਾ ਰਹੇ ਨੇ।
ਨਹੀਂ ਤੇ ਬੰਨ੍ਹ ਗਿਆ ਸੀਗਾ, ਤੇ ਜੇ ਨਾ ਸੰਗਤ ਆਉਂਦੀ ਤੇ ਬੰਨ੍ਹ ਗਿਆ ਸੀ ਵੀਰਾ। ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਕੁ ਬੰਨ੍ਹ ਰਹਿ ਗਿਆ ਵਾ।
ਦਿਖਾ ਦਿਓ ਜੀ, ਦਿਖਾ ਦਿਓ ਬੰਨ੍ਹ।
ਆ ਬੰਨ੍ਹ ਦਿਖਾਓ ਮੇਰਾ ਵੀ ਕਿੰਨਾ ਕੁ ਰਹਿ ਗਿਆ, ਦੇਖ ਲੈ ਤੁਹਾਡੇ ਸਾਹਮਣੇ ਹੀ ਆ। ਇਹਨੂੰ ਘੱਟੋ ਘੱਟ 20 ਦਿਨ ਹੋ ਗਏ ਸਾਨੂੰ ਲੱਗਿਆਂ ਨੂੰ। ਸੰਗਤ ਆਈ ਆ ਮਹਾਰਾਜ ਦੀ ਕਿਰਪਾ ਨਾਲ ਤਾਂ ਬੰਨ੍ਹ ਬਚਾ ਲਿਆ, ਨਹੀਂ ਤੇ ਰਾਤੀ ਵੀ ਗਿਆ ਸੀ ਤੇ ਇਹ ਤੋਂ ਅਗਲੇ ਦਿਨ ਵੀ ਗਿਆ ਸੀਗਾ ਸਵੇਰ ਨੂੰ। ਨੌਜਵਾਨੀ ਜਿਹੜੀ ਆ ਮੇਰਾ ਵੀਰ, ਵੱਧ ਤੋਂ ਵੱਧ ਆਵੋ, ਗੱਟੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਜੋ ਵੀ ਤੁਹਾਡੀ ਸ਼ਰਧਾ ਹੈਗੀ ਸੇਵਾ ਜ਼ਰੂਰ ਕਰੋ, ਸਾਡਾ ਸਾਥ ਦਿਓ। ਔਖਾ ਟਾਈਮ ਆ ਸਾਡੇ ਤੇ ਇਸ ਟਾਈਮ ਵੀਰੇ, ਕਿਉਂਕਿ ਪਿੱਛੇ ਸਾਰਾ ਏਰੀਆ ਡੁੱਬ ਗਿਆ, ਸਾਡਾ ਏਰੀਆ ਵੀ ਡੁੱਬ ਗਿਆ, ਤਾਂ ਅਸੀਂ ਸਮਝ ਲਓ 23 ਚ ਵੀ ਮਰੇ ਹੀ ਤੇ ਹੁਣ ਵੀ ਮਰੇ ਆ ਵੀਰ।
ਸਤਲੁਜ ਦਰਿਆ ਦੇ ਬੰਨ੍ਹ ਤੇ ਇਸ ਵਕਤ ਅਸੀਂ ਪਹੁੰਚੇ ਹਾਂ, ਜਿੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਭਾਰਤੀ ਸੈਨਾ, ਇੰਡੀਅਨ ਆਰਮੀ ਪਹੁੰਚੀ ਹੈ ਤੇ ਨਾਲ ਲੱਗਦੇ ਪਿੰਡਾਂ ਦੇ ਜਿਹੜੇ ਲੋਕ ਨੇ, ਦਾਰੇਵਾਲ ਪਿੰਡ ਪੈਂਦਾ ਹੈ, ਜਲੰਧਰ ਜ਼ਿਲ੍ਹੇ ਦਾ ਆਖਰੀ ਪਿੰਡ ਹੈ। ਇਸ ਪਿੰਡ ਦੇ ਵਸਨੀਕ, ਆਲੇ ਦੁਆਲੇ ਪਿੰਡਾਂ ਦੇ ਵਸਨੀਕ ਅਤੇ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਬੰਨ੍ਹ ਨੂੰ ਮਜ਼ਬੂਤ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੰਡੀਅਨ ਆਰਮੀ ਦੇ ਜਵਾਨ ਨੇ, ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ, ਫੌਜ ਦੇ ਜਵਾਨ ਨੇ ਜਿਹੜੇ ਉਹ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਇੱਥੇ ਪਹੁੰਚੇ ਨੇ। ਜਿਹੜੇ ਆਲੇ ਦੁਆਲੇ ਦੀਆਂ ਜਿਹੜੀਆਂ ਸਿੱਖ ਸੰਗਤਾਂ ਨੇ ਜਾਂ ਆਲੇ ਦੁਆਲੇ ਦੇ ਵਸਨੀਕ ਨੇ, ਉਹਨਾਂ ਵੱਲੋਂ ਬੰਨ੍ਹ ਨੂੰ ਪੱਕਿਆਂ ਕਰਨ ਦਾ ਜਿਹੜਾ ਮੋਰਚਾ ਸੰਭਾਲ ਲਿਆ ਗਿਆ ਹੈ। ਜਿਹੜਾ ਬੰਨ੍ਹ ਖੁਰ ਰਿਹਾ ਸੀਗਾ ਸਤਲੁਜ ਦਰਿਆ ਦਾ, ਉਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਬੰਨ੍ਹ ਨੂੰ ਪੱਕਿਆਂ ਕਰਨ ਵਾਸਤੇ ਇੱਥੇ ਬਾਬਾ ਜੀ ਹੁਣੀ ਵੀ ਪਹੁੰਚੇ ਨੇ। ਇਹ ਬਾਬਾ ਜੀ, ਇਹ ਜਿਹੜਾ ਪਾਣੀ ਆ ਅੱਗੇ ਨਾਲੋਂ ਕਿੰਨਾ ਕੁ ਘਟਿਆ ਜਾਂ ਕਿੰਨਾ ਕੁ ਵਧਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮੁਤਾਬਕ ਜੋ ਮੈਂ ਵੇਖਣਾ, ਸਵੇਰ ਦੇ ਅੱਧਾ ਫੁੱਟ ਪਾਣੀ ਵੱਧ ਗਿਆ ਜੀ।
ਤੇ ਛੱਲਾਂ ਮਾਰਦਾ ਪਾਣੀ ਵਧੀ ਜਾ ਰਿਹਾ ਜੀ?
ਬਿਲਕੁਲ ਵਧੀ ਜਾਂਦਾ ਜੀ। ਹਾਂ, ਬਾਕੀ ਮਹਾਂਪੁਰਖਾਂ ਨੇ ਜਿਵੇਂ ਡਿਊਟੀਆਂ ਲਾਈਆਂ, ਸੇਵਾ ਕਰਨ ਡਏ ਆ। ਸਰਹਾਲੀ ਸਾਹਿਬ, ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਨੂੰ ਜਦੋਂ ਪਤਾ ਲੱਗਾ ਤੁਰੰਤ ਉਸੇ ਵੇਲੇ ਉਹਨਾਂ ਨੇ ਸਾਨੂੰ ਡਿਊਟੀਆਂ ਲਾ ਕੇ ਇੱਥੇ ਘੱਲਿਆ ਸੰਗਤਾਂ ਸਮੇਤ। ਸਾਡਾ ਜਥੇਦਾਰ ਜਰਨੈਲ ਸਿੰਘ ਦਾ ਅੱਗੇ ਵੀ ਇਹ ਬੰਨ੍ਹ ਤੇ ਰਹਿੰਦਾ, ਪਹਿਰਾ ਦਿੰਦਾ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਜੀ?
ਸਾਨੂੰ ਕਮਜ਼ੋਰ ਤੋਂ ਆੜੀਆਂ ਢਾਹ ਲੱਗੀ। ਅੱਜ ਸਵੇਰੇ ਇਹਨਾਂ ਨੇ 7 ਵਜੇ ਦੱਸਿਆ ਤੇ ਤੁਰੰਤ ਉਦੋਂ ਹੀ ਅਸੀਂ ਆ ਗਏ ਇੱਥੇ।
ਸਵੇਰ ਦੇ ਡਟੇ ਹੋਏ ਆ ਜੀ?
ਸਵੇਰ ਦੇ ਡਟੇ ਆ। ਅੱਗੇ ਇਸੇ ਬੰਨ੍ਹ ਤੇ ਗਾੜੀ ਅੱਗੇ ਵੀ ਮੋਰਚਾ ਲੱਗਾ ਵਾ ਮੰਨੂ ਮਾਛੀ।
ਠੀਕ ਹੈ ਜੀ, ਤੇ ਬਿਲਕੁਲ ਇਹ ਤਸਵੀਰਾਂ ਇੱਧਰਲੇ ਪਾਸੇ ਦੀਆਂ ਜ਼ਰੂਰ ਦਿਖਾ ਦਿਓ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ, ਕਿਉਂਕਿ ਜੇ ਬੰਨ੍ਹ ਇਹ ਕਮਜ਼ੋਰ ਹੋ ਰਿਹਾ ਸੀਗਾ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ। ਪਾਣੀ ਇੱਕ ਵਾਰ ਤੁਸੀਂ ਜ਼ਰੂਰ ਦੇਖ ਲਿਓ, ਇੱਕ ਵਾਰ ਪਾਣੀ ਜ਼ਰੂਰ ਦਿਖਾ ਦਿਓ ਕਿ ਛੱਲਾਂ ਮਾਰਦਾ ਪਾਣੀ ਹੈ ਜਿਹੜਾ ਇਹ ਸਤਲੁਜ ਦਰਿਆ ਦਾ ਹੈ। ਪਹਿਲਾਂ ਪੰਜਾਬ ਨੂੰ ਬਿਆਸ ਦਰਿਆ ਦੀ ਮਾਰ ਪਈ, ਸੁਲਤਾਨਪੁਰ ਲੋਧੀ ਇਲਾਕੇ ਦਾ ਜਿਹੜੇ ਕੁਝ ਪਿੰਡ ਸੀਗੇ ਉਹ ਡੁੱਬ ਜਾਂਦੇ ਨੇ। ਬਾਅਦ ਦੇ ਵਿੱਚ ਰਾਵੀ ਦਰਿਆ ਦੇ ਵਿੱਚ ਪਾਣੀ ਵਧਣ ਕਾਰਨ ਡੇਰਾ ਬਾਬਾ ਨਾਨਕ, ਅਜਨਾਲਾ ਜਾਂ ਗੁਰਦਾਸਪੁਰ ਇਲਾਕੇ ਦਾ ਬੇਹੱਦ ਜ਼ਿਆਦਾ ਨੁਕਸਾਨ ਹੋਇਆ। ਪਰ ਹੁਣ ਸਤਲੁਜ ਦਰਿਆ ਆ, ਉਸ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਜਿਵੇਂ ਬਾਬਾ ਜੀ ਹੋਰਾਂ ਨੇ ਦੱਸਿਆ ਕਿ ਸਵੇਰ ਦਾ ਅੱਧਾ ਫੁੱਟ ਪਾਣੀ ਵੱਧ ਗਿਆ ਹੈ। ਆਹ ਇੰਡੀਅਨ ਆਰਮੀ ਦੇ ਜਵਾਨ ਦੇਖ ਸਕਦੇ ਹੋ। ਇੱਧਰਲੇ ਪਾਸੇ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ ਜੀ। ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦਰਦੀ ਲੋਕ ਨੇ, ਉਹ ਆਪਣੇ ਲੈਵਲ ਤੇ ਇੱਥੇ ਸਮਾਨ ਲਿਆ ਰਹੇ ਨੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ। ਆਹ ਦਿਖਾ ਦਿਓ ਜੀ, ਇਹ ਦਿਖਾ ਦਿਓ, ਟਰਾਲੀ ਦੇ ਵਿੱਚ ਇੱਕ ਜਾਲ ਲਿਆਂਦਾ ਹੈ। ਜਾਲ ਨੁਮਾ ਇਹ ਜਿਹੜਾ ਇਹ ਲੋਹੇ ਦਾ ਇੱਕ ਜਾਲ ਹੁੰਦਾ ਹੈ, ਉਹ ਲਿਆਂਦਾ ਗਿਆ ਹੈ ਤਾਂ ਜੋ ਇਸ ਜਾਲ ਦੇ ਵਿੱਚ ਮਿੱਟੀ ਦੇ ਗੱਟੇ ਭਰ ਕੇ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇਲਾਕੇ ਦੇ ਲੋਕ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ, ਜਿਹੜੇ ਲਗਾਤਾਰ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਰਹੇ ਨੇ, ਤਾਂ ਚੜ੍ਹਦੀ ਕਲਾ ਦਾ ਇਹ ਸੰਦੇਸ਼ ਦੇ ਰਹੇ ਨੇ। ਤਾਂ ਇੰਡੀਅਨ ਆਰਮੀ ਦੇ ਜਵਾਨ ਨੇ ਜਿਹੜੇ, ਤੇ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਇਹ ਫਿਲਹਾਲ ਜਿਹੜੀ ਇੱਕ ਟੀਮ ਹੈ ਇੱਥੇ ਪਹੁੰਚੀ ਹੈ। ਇੱਕ ਵਾਰ ਤਸਵੀਰਾਂ ਅੱਗੇ ਹੋ ਕੇ ਜ਼ਰੂਰ ਦਿਖਾ ਦਿਓ ਕਿ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਨੇ। ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਉਹ ਸਤਲੁਜ ਦਰਿਆ ਦਾ ਜਿਹੜਾ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਸੀਗਾ, ਉਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਬੰਨ੍ਹ ਦੇ ਵਿੱਚ ਜਿਹੜਾ ਮਿੱਟੀ ਦੇ ਗੱਟੇ ਨੇ ਜਿਹੜੇ ਬੰਨ੍ਹ ਦੇ ਨੇੜੇ ਉਹ ਲਗਾ ਰਹੇ ਨੇ। ਤਾਂ ਲਗਾਤਾਰ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਸੀ। ਇੱਧਰਲੇ ਪਾਸੇ ਹੋ ਕੇ ਤਸਵੀਰਾਂ ਜ਼ਰੂਰ ਦਿਖਾ ਦਿਓ। ਇਹ ਦਾਰੇਵਾਲ ਪਿੰਡ ਪੈਂਦਾ ਹੈ ਜੀ, ਜਲੰਧਰ ਜ਼ਿਲ੍ਹੇ ਦਾ ਇਹ ਦਾਰੇਵਾਲ ਪਿੰਡ ਹੈ ਜੀ। ਇਹ ਲਾਸਟ ਪਿੰਡ ਹੈ ਜੀ?
ਲਾਸਟ ਪਿੰਡ ਆ ਵੀਰੇ, ਦਾਰੇਵਾਲ ਦਾ ਲਾਸਟ ਪਿੰਡ ਆ।
ਇੱਥੇ ਆਪਣੇ ਆਪ ਹੀ ਸੰਗਤ ਬਾਬਾ ਸਰਹਾਲੀ ਸਾਹਿਬ ਵਾਲੇ ਸੁੱਖਾ ਜੀ ਸੇਵਾ ਕਰ ਰਹੇ ਆ।
ਅੱਛਾ ਜੀ।
ਕੋਈ ਹੋਰ ਨਹੀਂ ਆਇਆ ਹੋਣਾ, ਫੌਜੀ ਸਾਹਿਬ ਫੌਜਾਂ ਆਈਆਂ ਵਾ, ਇਹ ਅੱਜ ਹੀ ਆਈਆਂ ਵੀਰ, ਜਦੋਂ ਦੇਖਿਆ ਵੀ ਬੰਨ ਟੁੱਟਣ ਵਾਲਾ ਵਾ। ਇਸ ਕਰਕੇ ਆਏ ਆ। ਡੀਸੀ ਨੂੰ ਫੋਨ ਕੀਤਾ, ਉਹਨੇ ਭੇਜੀਆਂ ਵੀਰੇ, ਨਹੀਂ ਤੇ ਬੰਨ ਗਿਆ ਸੀਗਾ ਤੇ ਜੇ ਨਾ ਸੰਗਤ ਆਉਂਦੀ ਤੇ ਬੰਨ ਗਿਆ ਸੀ ਵੀਰ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਕੁ ਬੰਨ ਰਹਿ ਗਿਆ ਵਾ।
ਦਿਖਾ ਦਿਓ ਜੀ, ਦਿਖਾ ਦਿਓ ਬੰਨ।
ਆ ਬੰਨ ਦਿਖਾਓ ਮੇਰਾ ਵੀ ਕਿੰਨਾ ਕੁ ਰਹਿ ਗਿਆ, ਦੇਖ ਲੈ ਤੁਹਾਡੇ ਸਾਹਮਣੇ ਹੀ ਆ। ਇਹਨੂੰ ਘੱਟੋ ਘੱਟ 20 ਦਿਨ ਹੋ ਗਏ ਸਾਨੂੰ ਲੱਗਿਆ ਨੂੰ। ਸੰਗਤ ਆਈ ਆ, ਮਹਾਰਾਜ ਦੀ ਕਿਰਪਾ ਨਾਲ ਤਾਂ ਬੰਨ ਬਚਾ ਲਿਆ, ਨਹੀਂ ਤੇ ਰਾਤੀ ਵੀ ਗਿਆ ਸੀ ਤੇ ਇਹ ਤੋਂ ਅਗਲੇ ਦਿਨ ਵੀ ਗਿਆ ਸੀਗਾ ਸਵੇਰ ਨੂੰ।
ਤੇ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ ਸੀ ਤੁਹਾਨੂੰ?
ਪੂਰਾ ਜੀ ਪੂਰਾ। ਦੇਖੋ 23 ਦੇ ਟੋਏ ਪਏ ਹੋਏ, ਉਹ ਨਹੀਂ ਪੂਰ ਹੋਏ ਸਾਡੇ ਕੋਲ ਤਾਂ ਹੀ।
ਤੇ 2023 ਦੇ ਵਿੱਚ ਵੀ ਇੱਥੇ ਨੁਕਸਾਨ ਹੋਇਆ
ਇੱਥੋਂ ਹੀ ਟੁੱਟਾ ਸੀ, ਉਹ ਜਿੱਥੇ ਸਪੈਦੇ ਨਹੀਂ ਉੱਥੋਂ ਸਿੱਧਾ ਟੁੱਟਾ ਸੀ ਤਾਂ ਉੱਥੋਂ ਤੱਕ ਗਿਆ ਸੀ ਬੰਨ ਵੀਰੇ। ਇਸ ਕਰਕੇ ਅਸੀਂ ਤਾਈਓ ਰਾਤ ਦਿਨ ਇੱਥੇ ਰਹਿੰਦੇ ਆ। ਤਾਂ ਦੇਖੋ ਤੁਹਾਡੇ ਸਾਹਮਣੇ ਬੰਨ ਉੱਥੇ ਤੱਕ ਸੀਗਾ ਤੇ ਸਾਰਾ ਬੰਨ ਵੀ ਰੁੜ ਗਿਆ। ਅਸੀਂ ਤੇ ਇਹੋ ਕਹਿੰਦੇ ਆ, ਕੋਈ ਸਾਡੀ ਵੀਡੀਓ ਵੇਂਦਾ, ਕੋਈ ਗੱਟੇ ਲਿਓ, ਕੋਈ ਮਿੱਟੀ ਲਿਓ, ਮੇਰਾ ਵੀਰੇ ਨਹੀਂ ਸਾਡੇ ਨਾਲ ਹੈਲਪ ਜ਼ਰੂਰ।
ਬਿਲਕੁਲ, ਜਿਹੜੇ ਲੋਕ ਨੇ, ਨੌਜਵਾਨ ਨੇ, ਪੰਜਾਬ ਦਰਦੀ ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਇਸ ਬੰਨ ਨੂੰ ਲੈ ਕੇ?
ਨੌਜਵਾਨੀ ਜਿਹੜੀ ਆ ਮੇਰਾ ਵੀਰ, ਵੱਧ ਤੋਂ ਵੱਧ ਆਵੋ, ਗੱਟੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਜੋ ਵੀ ਤੁਹਾਡੀ ਸ਼ਰਧਾ ਹੈਗੀ ਸੇਵਾ ਜ਼ਰੂਰ ਕਰੋ, ਸਾਡਾ ਸਾਥ ਦਿਓ। ਔਖਾ ਟਾਈਮ ਆ ਸਾਡੇ ਤੇ ਇਸ ਟਾਈਮ ਵੀਰੇ, ਕਿਉਂਕਿ ਪਿੱਛੇ ਸਾਰਾ ਏਰੀਆ ਡੁੱਬ ਗਿਆ, ਸਾਡਾ ਆਹ ਏਰੀਆ ਵੀ ਡੁੱਬ ਗਿਆ, ਤਾਂ ਅਸੀਂ ਸਮਝ ਲਓ 23 ਚ ਵੀ ਮਰੇ ਸੀ ਤੇ ਹੁਣ ਵੀ ਮਰੇ ਆ ਵੀਰ, ਬਹੁਤ ਔਖਾ ਵੀਰੇ।
ਇਹ 'ਚ ਵੀ ਬਹੁਤ ਨੁਕਸਾਨ ਹੋਇਆ ਸੀ?
ਬਹੁਤ ਜ਼ਿਆਦਾ ਵੀਰੇ, ਤੇ ਗੱਟੇ ਪੈ ਗਏ, ਘੱਟੋ ਘੱਟ 10-10 ਫੁੱਟ ਪੈ ਗਏ ਸੀਗੇ। ਪਤਾ ਨਹੀਂ ਕਿੱਦਾਂ ਲੋਕਾਂ ਨੇ ਮਿੰਨਤਾਂ ਕਰ ਕਰਕੇ ਆਪਦੇ ਕੋਈ ਗਹਿਣੇ ਗਹਿਣੇ ਕਰਕੇ ਤੇ ਡੀਜ਼ਲ ਡੂਜ਼ਲ ਲਿਆ ਕੇ ਤੇ ਇੱਥੇ ਵੀਰ ਟੋਏ ਪੂਰੇ, ਤੇ ਮਿੱਟੀ ਵੀ ਨਹੀਂ ਮਿਲਦੀ। ਆਪਦੇ ਖੱਤੇ ਜਿਹੜੇ ਦੂਜੇ ਉਹ ਵੀ ਖਰਾਬ ਕਰ ਲਏ ਅਸੀਂ ਤੇ ਪੂਰੇ ਆ। ਆਹ ਜਿਹੜਾ ਝੋਨਾ ਦੀਂਦਾ ਨਾ, ਇੱਥੇ ਸਾਰੇ ਖੱਡੇ ਸੀਗੇ ਮੇਰਾ ਵੀਰ। ਇਸ ਕਰਕੇ ਅਸੀਂ ਕਹਿੰਦੇ ਮੇਰਾ ਵੀਰ ਹੁਣ ਮੌਕਾ ਹੈਗਾ, ਸਾਡੀ ਬਾਂਹ ਫੜੋ।
ਇਹ ਪਿੰਡ ਕਿਹੜਾ ਜੀ? ਦਾਰੇਵਾਲ?
ਯੂਸਫਪੁਰ ਦਾਰੇਵਾਲ ਆ ਜੀ, ਜ਼ਿਲ੍ਹਾ ਜਲੰਧਰ, ਲਾਸਟ ਪਿੰਡ ਜਲੰਧਰ ਦਾ।
ਜ਼ਿਲ੍ਹੇ ਦਾ ਲਾਸਟ ਪਿੰਡ ਹੈ ਜੀ ਦਾਰੇਵਾਲ ਪਿੰਡ, ਤੇ ਪਿੰਡ ਦੇ ਵਸਨੀਕ ਨੇ ਜਿਹੜੇ ਇੱਥੇ ਲੋਕ ਰਹਿਣ ਵਾਲੇ ਨੇ, ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਮਿੱਟੀ ਦੇ ਗੱਟੇ ਲੈ ਕੇ ਆਓ, ਮਿੱਟੀ ਦੇ ਬੋਰੇ ਲੈ ਕੇ ਆਓ, ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇੰਡੀਅਨ ਆਰਮੀ ਦੇ, ਮਾਫ ਕਰਨਾ, ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਸ ਨੂੰ ਰੋਕਿਆ ਜਾ ਸਕੇ, ਕਿਉਂਕਿ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ 2023 ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਬੇਹੱਦ ਜ਼ਿਆਦਾ ਨੁਕਸਾਨ ਹੋਇਆ ਸੀ। ਹੁਣ 2025 ਦੇ ਵਿੱਚ ਜਿੱਥੇ ਬਿਆਸ ਦਰਿਆ ਦੀ ਮਾਰ ਨੇ, ਰਾਵੀ ਦਰਿਆ ਦੀ ਮਾਰ ਨੇ ਲੋਕਾਂ ਦਾ ਨੁਕਸਾਨ ਕੀਤਾ ਹੈ, ਇਹਨਾਂ ਲੋਕਾਂ ਨੂੰ ਵੀ ਨੁਕਸਾਨ ਹੋਣ ਦਾ ਖਦਸ਼ਾ ਹੈ। ਤਾਂ ਹੁਣ ਸਮਾਜ ਸੇਵੀ ਸੰਸਥਾਵਾਂ ਨੇ, ਦੇਖ ਸਕਦੇ ਹੋ, ਸਮਾਜ ਸੇਵੀ ਸੰਸਥਾਵਾਂ ਜਾਂ ਨੌਜਵਾਨ ਆਪਣੇ ਪੱਧਰ ਤੇ ਸਤਲੁਜ ਦਰਿਆ ਦਾ ਬੰਨ੍ਹ ਉਸ ਨੂੰ ਮਜ਼ਬੂਤ ਕਰ ਰਹੇ ਨੇ, ਕਿਉਂਕਿ ਲਗਾਤਾਰ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਸੀਗਾ। ਤੁਸੀਂ ਪਾਣੀ ਦੀਆਂ ਛੱਲਾਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਦੇ ਨਾਲ ਇਸ ਦਰਿਆ ਦੇ ਵਿੱਚ ਵਹਿ ਰਿਹਾ ਹੈ। ਤਾਂ ਹੁਣ ਇੱਥੇ ਲੋਕ ਪਹੁੰਚੇ ਨੇ, ਆਪਣੇ ਲੈਵਲ ਤੇ ਪਹੁੰਚੇ ਨੇ ਜਿਹੜੇ ਇਸ ਦਰਿਆ ਦਾ ਬੰਨ੍ਹ ਮਜ਼ਬੂਤ ਕਰਨ ਵਾਸਤੇ। ਤਾਂ ਇਹ ਭਾਈ ਸਾਹਿਬ ਹੋਣੀ ਇੱਥੇ ਨੇ। ਭਾਈ ਸਾਹਿਬ, ਤੁਹਾਡਾ ਇਹੀ ਪਿੰਡ ਹੈ ਜੀ?
ਹਾਂਜੀ, ਇਹੋ ਪਿੰਡ ਹੈ ਜੀ।
ਅੱਛਾ ਜੀ।
ਇੱਧਰ ਕਰੋ।
ਇਹ ਪਾਣੀ ਕਿੰਨਾ ਕੁ ਵਧਿਆ ਅੱਗੇ ਨਾਲੋਂ ਜੀ?
ਪਾਣੀ ਅੱਧਾ ਫੁੱਟ ਵਧਿਆ ਜੀ।
ਜੀ।
ਹਾਂਜੀ।
ਇੱਥੇ ਪਾਣੀ ਦਾ ਬਹੁਤ ਮੁਸ਼ਕਲ ਹੈ, ਜਦ ਕੱਲ੍ਹ ਦਾ ਜ਼ਿਆਦਾ ਸੀਗਾ।
ਪਹਿਲਾਂ 2023 ਚ ਵੀ ਨੁਕਸਾਨ ਹੋਇਆ ਸੀ?
ਇਹ ਟੁੱਟਾ ਸੀ, ਇੱਥੋਂ ਟੁੱਟਾ ਸੀ ਜੀ। ਹਾਂਜੀ, ਇਸੇ ਜਗ੍ਹਾ ਤੋਂ ਟੁੱਟਾ ਸੀ, ਮੋਰਚਾ ਨੂੰ ਵੱਟ ਖੱਡੇ ਪੈ ਗਏ ਪਰਲੇ ਪਾਸੇ ਸਾਰੇ।
ਲੋਕਾਂ ਨੂੰ ਕੀ ਕਹੋਗੇ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਕਿਹੋ ਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੈ ਜੀ ਇੱਥੇ?
ਜ਼ਰੂਰਤ ਇੱਥੇ ਜੀ ਬੋਰਿਆਂ ਦੀ ਯਾਰੀ ਭਰੇ ਸੰਗਤ ਦੀ ਜ਼ਰੂਰਤ ਹੈ ਤੇ ਮਿੱਟੀ ਦੀ ਜ਼ਰੂਰਤ ਹੈ ਜੀ। ਹਾਂਜੀ, ਬੋਰਿਆਂ ਦੀ ਜ਼ਰੂਰਤ ਹੈ ਜੀ। ਹਾਂਜੀ, ਭਰੇ ਬੋਰੇ ਆ ਜਾਣ ਤੇ ਮਿੱਟੀ ਬਸ ਆ।
ਠੀਕ ਹੈ। ਮਿੱਟੀ ਤੇ ਬੋਰੇ ਜਿਹੜੇ ਨੇ ਉਹ ਇੱਥੇ ਇਹਨਾਂ ਲੋਕਾਂ ਨੂੰ ਚਾਹੀਦੇ ਨੇ, ਇਹਨਾਂ ਨੇ ਅਪੀਲ ਕੀਤੀ ਹੈ। ਕੀ ਚਾਹੀਦਾ ਜੀ ਇਸ ਇਲਾਕੇ 'ਚ?
ਕਰੇਟ ਚਾਹੀਦੀ ਜੀ।
ਅੱਛਾ ਜੀ।
ਇੱਕ ਤਾਂ ਜਾਲ ਬੰਨ੍ਹਣ ਨੂੰ ਚਾਹੀਦੇ, ਕਰੇਟ ਸਿੱਟਣ ਨੂੰ ਚਾਹੀਦੇ, ਮਿੱਟੀ ਚਾਹੀਦੀ, ਬੋਰੇ ਚਾਹੀਦੇ ਆ ਜੀ।
ਅੱਛਾ, ਲੋਹੇ ਦੇ ਜਾਲ ਤੇ ਜਿਹੜੇ ਬੋਰੇ ਮਿੱਟੀ ਦੇ ਉਹ ਚਾਹੀਦੇ ਨੇ ਤੁਹਾਨੂੰ?
ਹਾਂਜੀ।
ਬਿਲਕੁਲ ਦੋਸਤੋ, ਪੰਜਾਬ ਦੇ ਜਿਹੜੇ ਵੀ ਇਲਾਕੇ ਤੋਂ ਤੁਸੀਂ ਇਸ ਖਬਰ ਨੂੰ ਦੇਖ ਰਹੇ ਹੋ, ਇਸ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰਕੇ ਪੰਜਾਬ ਦਰਦੀ ਲੋਕਾਂ ਤੱਕ ਪਹੁੰਚਾ ਦਿਓ ਤਾਂ ਜੋ ਇਸ ਇਲਾਕੇ ਦੇ ਵਿੱਚ ਜਿਹੜਾ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਹੈ ਉਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਕਿਉਂਕਿ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ 2023 ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਇਸ ਬੰਨ੍ਹ ਟੁੱਟਣ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਹੁਣ 2025 ਦੇ ਵਿੱਚ ਵੀ ਜਿੱਥੇ ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ ਹੈ, ਉਸ ਨੁਕਸਾਨ ਨੂੰ ਦੇਖਦਿਆਂ ਹੋਇਆਂ ਇਹਨਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਅਸੀਂ ਇਸ ਬੰਨ੍ਹ ਨੂੰ ਮਜ਼ਬੂਤ ਕਰ ਰਹੇ ਹਾਂ ਤਾਂ ਜੋ ਹੋਰ ਵੀ ਨੁਕਸਾਨ ਨੇ ਜਿਹੜੇ ਜਾਂ ਨੁਕਸਾਨ ਹੋਣ ਦਾ ਖਦਸ਼ਾ ਹੈ ਉਸ ਨੂੰ ਬਚਾਇਆ ਜਾ ਸਕੇ। ਇੰਡੀਅਨ ਆਰਮੀ ਦੇ ਜਵਾਨ ਨੇ ਜਿਹੜਾ ਜਾਲ ਹੈ, ਲੋਹੇ ਨੁਮਾ ਜਾਲ ਤੁਸੀਂ ਦੇਖ ਸਕਦੇ ਹੋ, ਲੋਹੇ ਦਾ ਜਾਲ ਹੈ ਜਿਹੜਾ, ਉਸ ਨੂੰ ਸੈੱਟ ਕਰ ਰਹੇ ਨੇ ਤਾਂ ਜੋ ਇਸ ਦਰਿਆ ਦੇ ਬੰਨ੍ਹ ਤੇ ਲਾ ਕੇ ਪਾਣੀ ਜਿਹੜਾ ਵੱਧ ਰਿਹਾ ਹੈ ਤਾਂ ਜੋ ਜਿਹੜਾ ਬੰਨ੍ਹ ਇਹ ਕਮਜ਼ੋਰ ਹੁੰਦਾ ਜਾ ਰਿਹਾ ਸੀ ਉਸ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਅੱਗੇ ਆਪਾਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾ ਦਿੰਨੇ ਆ ਕਿ ਇੱਕ ਪਾਸੇ ਇੰਡੀਅਨ ਆਰਮੀ ਦੇ, ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ ਉਹ ਲੱਗੇ ਹੋਏ ਨੇ, ਦੂਸਰੇ ਪਾਸੇ ਆ ਲੋਕ ਨੇ ਜਿਹੜੇ ਆਪਣੇ ਲੈਵਲ ਤੇ, ਆਪਣੇ ਪੱਧਰ ਤੇ ਇਹ ਟਰਾਲੀਆਂ ਲਿਆ ਰਹੇ ਨੇ। ਇਹ ਕਿਹੜਾ ਪਿੰਡ ਹੈ ਜੀ ਤੁਹਾਡਾ? ਦਾਰੇਵਾਲ। ਦਾਰੇਵਾਲ।
ਉਧਰ ਕਰੋ ਗੱਲ।
ਅੱਛਾ, ਉਹ ਸਰਦਾਰ ਸਾਹਿਬ ਬੋਲਣਗੇ। ਸਰਦਾਰ ਸਾਹਿਬ, 2023 ਚ ਵੀ ਇੱਥੇ ਨੁਕਸਾਨ ਹੋਇਆ ਸੀ?
ਉਦੋਂ 4 ਕਿੱਲੇ ਬੰਨ੍ਹ ਰੁੜ੍ਹ ਗਿਆ ਸੀ ਜੀ।
ਅੱਛਾ ਜੀ।
ਹਾਂ, ਤੇ ਬਾਬੇ ਸਰਹਾਲੀ ਸਾਹਿਬ ਵਾਲਿਆਂ ਬੱਧਾ ਸੀ, ਬਾਬਾ ਸੁੱਖਾ ਸਿੰਘ ਨੇ।
ਅੱਛਾ ਜੀ।
ਹਾਂ।
ਹੁਣ ਇਹ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਜੀ?
ਬੰਨ੍ਹ ਨੂੰ ਢਾਹ ਲੱਗ ਗਈ ਆ ਜੀ ਹੁਣ ਤਾਂ। ਹਾਂ।
ਬਿਲਕੁਲ, ਇਹ ਕਹਿੰਦੇ ਨੇ ਕਿ ਬੰਨ੍ਹ ਨੂੰ ਢਾਹ ਲੱਗੀ ਹੈ। ਕਿੰਨੇ ਫੁੱਟ ਦਾ ਬੰਨ੍ਹ ਸੀਗਾ ਜੀ ਪਹਿਲਾਂ?
ਪਹਿਲੋਂ ਆਓ ਦੇਖ ਲਓ, ਜਿੰਨਾ ਉੱਥੋਂ ਚੌਂਕ ਚੌੜਾ ਵਾ, ਇੰਨਾ ਬੰਨ੍ਹ ਸਾਰਾ ਚੌੜਾ ਸੀਗਾ।
ਇਹ ਕਿੰਨੀ ਕੁ ਢਾਹ ਲੱਗ ਗਈ, ਕਿੰਨਾ?
ਆਹ।
ਇਹ ਬਿਲਕੁਲ ਬਜ਼ੁਰਗ ਤੋਂ ਪੁੱਛਦੇ ਹਾਂ, ਬਜ਼ੁਰਗਾਂ ਤੋਂ। ਇਹ ਬਜ਼ੁਰਗੋ, ਕਿੰਨੇ ਫੁੱਟ ਦਾ ਜਿਹੜਾ ਬੰਨ੍ਹ ਸੀਗਾ ਪਹਿਲਾਂ?
ਇਹ 20-22 ਕਰਮ ਦਾ ਸੀ ਜੀ।
ਹੁਣ ਕਿੰਨਾ ਰਹਿ ਗਿਆ ਜੀ?
ਹੁਣ ਰਹਿ ਗਿਆ ਜੀ ਇਹ ਕੋਈ 5-4 ਕਰਮ ਦਾ ਹੋਊਗਾ, 5-7 ਦਾ।
ਕਿਤੇ ਤੇ ਦੋ ਕਰਮਾਂ ਦਾ ਹੀ ਰਹਿ ਗਿਆ ਜੀ।
ਹਾਂਜੀ।
ਕਿਤੇ ਤੇ ਦੋ ਕਰਮਾਂ ਦਾ ਰਹਿ ਗਿਆ।
ਅੱਛਾ ਜੀ।
ਇੰਨੀ ਢਾਹ ਲੱਗੀ ਆ।
ਇਹ ਪਹਿਲਾਂ ਵੀ 2023 ਚ ਬਹੁਤ ਨੁਕਸਾਨ ਹੋਇਆ ਸੀ?
ਹਾਂਜੀ, ਇਦਾਂ ਹੀ, ਇਦਾਂ ਹੀ ਜੀ।
ਠੀਕ ਹੈ ਜੀ, ਇਹ 2023 ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਇਹ ਨੁਕਸਾਨ ਹੋਇਆ ਸੀ। ਹੁਣ 2025 ਹੈ। 2025 ਦੇ ਵਿੱਚ ਵੀ ਜਿੱਥੇ ਬਹੁਤੇ ਪੰਜਾਬ ਦੇ ਹਿੱਸਿਆਂ ਦੇ ਵਿੱਚ, ਪੰਜਾਬ ਦੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਹੋਇਆ, ਉਸੇ ਤਰ੍ਹਾਂ ਦੇ ਨੁਕਸਾਨ ਤੋਂ ਬਚਾਉਣ ਵਾਸਤੇ ਇੱਥੇ ਸੰਗਤਾਂ ਪਹੁੰਚੀਆਂ ਨੇ। ਆਹ ਬਾਪੂ ਜੀ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹੀ ਪਿੰਡ ਜੀ ਤੁਹਾਡਾ?
ਇਹੀ ਪਿੰਡ ਦਾਰੇਵਾਲ ਜੀ।
ਦਾਰੇਵਾਲ ਦੇ ਵਿੱਚ 2023 ਚ ਨੁਕਸਾਨ ਕਿੰਨਾ ਹੋਇਆ ਸੀ?
ਬਸ 10,000 ਕਿੱਲੇ ਦੇ ਲਾਗੇ ਬੰਨੇ ਸਾਰੇ ਪਿੰਡਾਂ ਦਾ ਜੀ।
ਹੁਣ ਹਾਲਾਤ ਕੀ ਨੇ, ਬੰਨ ਦੇ ਹਾਲਾਤ ਕੀ ਹੈ ਜੀ?
ਹਾਲਾਤ ਦੇਖ ਲਓ, ਤੁਹਾਡੇ ਸਾਹਮਣੇ ਹਾਲਾਤ ਆ, ਖਤਰੇ ਦੇ ਪੂਰੇ ਨਿਸ਼ਾਨ ਤੇ ਆ ਜੀ।
ਅੱਛਾ ਜੀ।
ਕੋਈ ਅਜੇ ਲੱਗ ਨਹੀਂ ਰਿਹਾ, ਬਾਕੀ ਉਹ ਪ੍ਰਮਾਤਮਾ ਦੀ ਕਿਰਪਾ ਜੀ, ਬਾਬੇ ਸੁੱਖਾ ਸਿੰਘ ਦੀ ਕਿਰਪਾ ਹੋ ਜਾਏ ਤਾਂ ਸਾਰਾ ਕੁਝ ਹੋ ਸਕਦਾ ਜੀ। ਉਹਨਾਂ ਕਰਕੇ ਗਏ ਅਰਦਾਸ ਬੇਨਤੀ ਤੇ ਕਹਿੰਦੇ 100% ਕਿਰਪਾ ਹੀ ਰਹੂਗੀ।
ਅੱਛਾ ਜੀ।
ਹਾਂ, ਬਾਕੀ ਬਾਬੇ ਨਾਨਕ।
ਬੰਨ ਖੁਰਦਾ ਜਾ ਰਿਹਾ, ਢਾਹ ਲੱਗਦੀ ਜਾ ਰਹੀ?
ਲੱਗੀ ਹੋਈ ਆ ਜੀ।
ਅੱਛਾ ਜੀ।
ਆ ਸਾਰੇ ਇਦਾਂ ਬੋਰੇ ਲਾਉਣ ਡੇ ਜੀ, ਦੇਖੋ ਕਿੰਨੇ ਆ ਬੜਮਨ ਗ੍ਰੇਡ ਕੱਲ ਦੇ ਲੱਗੇ ਸਵੇਰ ਦੇ।
ਅੱਛਾ, ਪੰਜਾਬ ਦੇ ਜਿਹੜੇ ਹੋਰ ਨੌਜਵਾਨ ਨੇ ਜਿਹੜੇ ਸੇਵਾ ਕਰਨੀ ਚਾਹੁੰਦੇ ਨੇ ਹੜ੍ਹ ਪੀੜਤਾਂ ਦੀ, ਹੜ੍ਹ ਪ੍ਰਭਾਵਿਤ ਇਲਾਕੇ ਦੀ, ਉਹਨਾਂ ਨੂੰ ਕੀ ਕਹੋਗੇ? ਤੁਹਾਡੇ ਇਲਾਕੇ 'ਚ ਲੋੜ ਕੀ ਹੈ ਜੀ?
ਅਸੀਂ ਤਾਂ ਕਹਿੰਦੇ ਹਾਂ ਮਿੱਟੀ ਦੇ ਖਾਲੀ ਗੱਟੇ ਲੈਣ ਜਾਂ ਭਰੇ ਮਿੱਟੀ ਦੇ ਗੱਟੇ ਲਿਆਉਣ।
ਅੱਛਾ ਜੀ।
ਹੋਰ ਸਾਨੂੰ ਕੋਈ ਜ਼ਰੂਰਤ ਨਹੀਂ ਜੀ।
ਅੱਛਾ ਜੀ।
ਹਾਂਜੀ।
ਠੀਕ।
ਮਿੱਟੀ ਆ ਜਾ, ਗੱਟੇ ਆ ਜਾਣ, ਭਰੇ ਖਾਲੀ ਆ ਜਾਣ।
ਠੀਕ ਹੈ ਜੀ। ਬਿਲਕੁਲ, ਇਹ ਕਹਿੰਦੇ ਨੇ ਕਿ ਸਾਨੂੰ ਮਿੱਟੀ ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ, ਖਾਣ ਪੀਣ ਦੀ ਚੀਜ਼ ਕਿਸੇ ਵੀ ਤਰੀਕੇ ਦੀ ਨਹੀਂ ਚਾਹੀਦੀ। ਖਾਣ ਪੀਣ ਦੀ ਚੀਜ਼ ਤਾਂ ਨਹੀਂ ਚਾਹੀਦੀ?
ਬਿਲਕੁਲ, ਬਾਬੇ ਦੀ ਕਿਰਪਾ ਹੀ ਸਾਰੇ ਘਰ ਬਚੇ ਅਜੇ, ਕੋਈ ਸਾਡੇ ਨਹੀਂ ਇਹੋ ਜਿਹਾ ਨੁਕਸਾਨ।
ਮਿੱਟੀ ਦੇ ਗੱਟੇ ਚਾਹੀਦੇ।
ਮਿੱਟੀ ਦੀ ਲੋੜ ਆ ਜੀ ਸਾਨੂੰ, ਗੱਟਿਆਂ ਦੀ ਲੋੜ ਬਸ।
ਠੀਕ ਹੈ।
ਇਹ ਕਿਰਪਾ ਹੋ ਜਾ ਤਾਂ ਸਭ ਤੋਂ ਵਧੀਆ।
ਬਿਲਕੁਲ, ਇਹ ਕਹਿ ਰਹੇ ਨੇ ਕਿ ਲੋਕ ਕਹਿ ਰਹੇ ਨੇ ਕਿ ਸਾਨੂੰ ਮਿੱਟੀ ਦੇ ਗੱਟੇ ਚਾਹੀਦੇ ਨੇ। ਆ ਦੇਖ ਸਕਦੇ ਹੋ ਕਿ ਦਰਖਤ ਨੇ ਜਿਹੜੇ, ਦਰਖਤ ਕੱਟ ਕੇ, ਦਰਖਤ ਵੱਢ ਕੇ ਇੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਬੰਨ੍ਹ ਹੈ ਜਿਹੜਾ ਇਹ ਟੁੱਟਣ ਤੋਂ ਬਚਾਇਆ ਜਾ ਸਕੇ। ਤਾਂ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਨੇ, ਇਹ ਗੱਲਬਾਤ ਕਰਦੇ ਆ। ਸਰ, ਤੁਸੀਂ ਆਏ ਹੋ ਜੀ ਮੈਜਿਸਟ੍ਰੇਟ ਤੋਂ?
ਹਾਂ, ਦੱਸੋ।
ਅੱਛਾ, ਕੀ ਹਾਲਾਤ ਨੇ ਇਸ ਇਲਾਕੇ ਦੇ ਵਿੱਚ ਔਰ ਕਿਹੜਾ ਪਿੰਡ ਪੈਂਦਾ ਜੀ ਇਹ?
ਇਹ ਆਪਣਾ ਜਿਹੜਾ ਹੈਗਾ ਆ, ਹਾਲਾਤ ਜਿਹੜੇ ਬਿਲਕੁਲ ਸਹੀ ਹੈਗੇ ਨੇ। ਆਪਣਾ ਇੱਥੇ ਜਿਹੜਾ ਮੇਨ ਇਹ ਐਡਵਾਂਸ ਬੰਨ ਸੀਗਾ, ਇੱਥੇ ਜਿਹੜਾ ਆਪਣੀ ਥੋੜਾ ਜਿਹਾ ਇੱਥੇ ਡੈਮੇਜ ਹੋਇਆ ਸੀ, ਉਹਦੇ ਲਈ ਆਪਣੇ ਸਿਵਲ ਵਾਲੇ ਵੀ ਲੱਗੇ ਹੋਏ ਨੇ, ਪਿੰਡ ਵਾਲੇ ਵੀ ਲੱਗੇ ਹੋਏ ਨੇ, ਆਰਮੀ ਵਾਲੇ ਪਰਸਨਲ ਵੀ ਅਸੀਂ ਮੰਗਵਾਏ ਨੇ, ਬੋਰੇ ਕਰੇਟ ਸਾਰੇ ਪ੍ਰੋਵਾਈਡ ਕੀਤੇ ਜਾ ਰਹੇ ਹੈਗੇ ਨੇ ਔਰ ਜੋ ਵੀ ਨੈਸੈਸਰੀ ਰਿਕੁਆਇਰਮੈਂਟ ਕੀਤੀ ਜਾ ਰਹੀ ਹੈ।
ਕਿੰਨੀਆਂ ਕੁ ਆਰਮੀ ਦੀਆਂ ਟੁਕੜੀਆਂ ਤੁਹਾਡੇ ਵੱਲੋਂ ਮੰਗਵਾਈਆਂ ਗਈਆਂ ਨੇ ਜਾਂ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ ਜਾਂ ਬਚਾਅ ਕਾਰਜਾਂ ਵਾਸਤੇ ਕੋਈ ਐਨਡੀਆਰਐਫ ਦੀ ਟੀਮ ਵੀ ਆਈ ਹੈ ਜੀ?
ਇੱਥੇ ਬਚਾਅ ਵਾਲੀ ਹਜੇ ਤੱਕ ਐਜ਼ ਸੱਚ ਕੋਈ ਸਿਚੁਏਸ਼ਨ ਨਹੀਂ ਹੈਗੀ। ਸਾਡੇ ਕੋਲ ਐਨਡੀਆਰਐਫ ਦੀਆਂ ਟੀਮਾਂ ਸਾਰੀਆਂ ਹੈਗੀਆਂ ਨੇ, ਦੋ ਟੀਮਾਂ ਹੈਗੀਆਂ ਨੇ, ਉਹਨਾਂ ਕੋਲ ਸਫੀਸ਼ੀਐਂਟ ਬੋਟ ਸਾਰਾ ਕੁਝ ਹੈਗੀਆਂ ਨੇ। ਆਰਮੀ ਦੀਆਂ ਵੀ ਸਾਡੇ ਕੋਲ ਸਫੀਸ਼ੀਐਂਟ ਟੁਕੜੀਆਂ ਹੈਗੀਆਂ ਨੇ।
ਅੱਛਾ, ਪ੍ਰਸ਼ਾਸਨ ਵੱਲੋਂ ਆਪਣੇ ਪੱਧਰ ਤੇ ਇਸ ਇਲਾਕੇ ਦਾ ਬੰਨ੍ਹ ਮਜ਼ਬੂਤ ਕਰਨ ਵਾਸਤੇ ਕਿਹੋ ਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਜੀ?
ਇਹਦੇ 'ਚ ਇਹਨਾਂ ਨੂੰ ਆਪਾਂ ਇੱਥੇ ਜਿਹੜੇ ਹੈਗੇ ਨੇ ਐਸਡੀਓ ਸਾਹਿਬ ਹੈਗੇ ਨੇ, ਇਹਨਾਂ ਨੂੰ ਜਿਹੜੇ ਆਪਾਂ ਕਰੇਟ ਦੇ ਦਿੱਤੇ ਹੈਗੇ ਨੇ, ਬੋਰੀਆਂ ਜਿਹੜੀਆਂ ਹੈਗੀਆਂ ਨੇ ਉਹ ਕੰਟੀਨਿਊਸਲੀ ਭਰਵਾਈਆਂ ਜਾ ਰਹੀਆਂ ਨੇ ਔਰ ਬਾਕੀ ਮਿੱਟੀ ਜਿਹੜੀ ਜੋ ਕਿ ਰਿਕੁਆਇਰਮੈਂਟ ਹੈਗੀ ਉਹ ਸਾਰੀ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਸੇਵਾਦਾਰ ਨੇ ਆ ਲਗਾਤਾਰ ਸੇਵਾਵਾਂ ਨਿਭਾ ਰਹੇ ਨੇ। ਤੇ ਹੁਣ ਮਿੱਟੀ ਦੇ ਬੋਰੇ ਪਾਏ ਜਾਣਗੇ। ਇੱਕ ਕਰੇਟ ਟਾਈਪ ਹੈ, ਜਾਲ ਦਾ ਕਰੇਟ ਬਣਾ ਲਿਆ ਗਿਆ ਹੈ। ਹੁਣ ਇਸ ਦੇ ਵਿੱਚ ਪਹਿਲਾਂ ਇਸ ਜਾਲ ਦੇ ਵਿੱਚ ਮਿੱਟੀ ਦੇ ਬੋਰੇ ਭਰੇ ਜਾਣਗੇ, ਉਸ ਤੋਂ ਬਾਅਦ ਇਹ ਜਿਹੜਾ ਜਾਲ ਹੈ ਜਿਹੜਾ ਦਰਿਆ ਦੇ ਵਿੱਚ ਸੁੱਟ ਦਿੱਤਾ ਜਾਏਗਾ ਤਾਂ ਜੋ ਬੰਨ੍ਹ ਨੂੰ ਢਾਹ ਲੱਗ ਰਿਹਾ ਹੈ ਉਸ ਨੂੰ ਰੋਕਿਆ ਜਾ ਸਕੇ, ਤਾਂ ਜੋ ਜੇਕਰ ਰੱਬ ਨਾ ਕਰੇ ਇਸ ਬੰਨ੍ਹ ਨੂੰ ਕੋਈ ਨੁਕਸਾਨ ਹੁੰਦਾ ਹੈ ਨੇੜਲੇ ਪਿੰਡਾਂ ਦਾ, ਜਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੇ ਦੱਸਿਆ ਕਿ ਪਹਿਲਾਂ ਵੀ 2023 ਦੇ ਵਿੱਚ ਵੀ ਲੋਕਾਂ ਦਾ ਹਜ਼ਾਰਾਂ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਸੀ। ਉਹ ਦੇਖ ਸਕਦੇ ਹੋ ਤੁਸੀਂ ਕਰੇਟ ਨੂੰ ਜਿਹੜਾ ਅੱਗੇ ਵੱਲ ਨੂੰ ਜਿਹੜਾ ਭੇਜਿਆ ਜਾ ਰਿਹਾ ਹੈ ਤਾਂ ਜੋ ਇਸ ਬੰਨ੍ਹ ਨੂੰ ਢਾਹ ਲੱਗਣ ਤੋਂ ਬਚਾਇਆ ਜਾ ਸਕੇ। ਹੁਣ ਇਸ ਕਰੇਟ ਦੇ ਵਿੱਚ ਬੋਰੇ ਸਿੱਟੇ ਜਾਣਗੇ, ਮਿੱਟੀ ਦੇ ਬੋਰੇ ਭਰੇ ਜਾਣਗੇ ਤਾਂ ਜੋ ਮਿੱਟੀ ਦੇ ਬੋਰੇ ਇਸ ਕਰੇਟ ਦੇ ਵਿੱਚ ਭਰ ਕੇ ਬੰਨ੍ਹ ਦੇ ਨਾਲ ਲਗਾਏ ਜਾਣ, ਕਿਉਂਕਿ ਬੰਨ੍ਹ ਲਗਾਤਾਰ ਇਹਨਾਂ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਮਜ਼ੋਰ ਹੁੰਦਾ ਜਾ ਰਿਹਾ ਸੀ। ਇਹ ਸਤਲੁਜ ਦਰਿਆ ਦਾ ਬੰਨ੍ਹ ਹੈ। ਸਤਲੁਜ ਦਰਿਆ ਦਾ ਦੇਖ ਸਕਦੇ ਹੋ ਪਾਣੀ ਦਾ ਪੱਧਰ ਲਗਾਤਾਰ ਜਿਸ ਤਰੀਕੇ ਦੇ ਨਾਲ ਦੱਸ ਰਹੇ ਨੇ ਲੋਕ ਕਿ 1 ਫੁੱਟ ਪਾਣੀ ਪਹਿਲਾਂ ਨਾਲੋਂ ਵੱਧ ਗਿਆ ਹੈ। ਪਾਣੀ ਵੱਧਦਾ ਜਾ ਰਿਹਾ ਹੈ, ਛੱਲਾਂ ਮਾਰਦਾ ਪਾਣੀ ਇਸ ਬੰਨ੍ਹ ਨੂੰ ਢਾਹ ਲਾਉਂਦਾ ਜਾ ਰਿਹਾ ਹੈ। ਤਾਂ ਲਗਾਤਾਰ ਜਿਹੜੇ ਇੱਥੋਂ ਦੇ ਸਮਾਜ ਸੇਵੀ ਨੇ, ਸਿੱਖ ਸੰਸਥਾਵਾਂ ਨੇ, ਉਹਨਾਂ ਵੱਲੋਂ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਧਰਲੇ ਪਾਸੇ ਦੇਖ ਸਕਦੇ ਹੋ ਕਿ ਇੰਡੀਅਨ ਆਰਮੀ ਦੇ ਇਹ ਜਵਾਨ ਨੇ। ਇੰਡੀਅਨ ਆਰਮੀ ਦੇ ਜਵਾਨ ਲਗਾਤਾਰ ਇਸ ਇਲਾਕੇ ਦੇ ਵਿੱਚ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਨਾਲ ਸਹਿਯੋਗ ਹੈ ਜੀ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦਾ, ਸਮਾਜ ਸੇਵੀਆਂ ਦਾ, ਜਾਂ ਜਿਹੜੇ ਹੋਰ ਪੰਜਾਬ ਦਰਦੀ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦਾ ਕਿਸੇ ਵੀ ਤਰੀਕੇ ਦਾ ਨੁਕਸਾਨ ਨਾ ਹੋਵੇ, ਉਹ ਇੱਥੇ ਪਹੁੰਚ ਰਹੇ ਨੇ। ਜਲੰਧਰ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਜੀ ਦਾਰੇਵਾਲ ਪਿੰਡ। ਦਾਰੇਵਾਲ ਪਿੰਡ ਦੀਆਂ ਤੁਹਾਡੇ ਤੱਕ ਅਸੀਂ ਇਹ ਤਸਵੀਰਾਂ ਪਹੁੰਚਾ ਰਹੇ ਹਾਂ। ਇਹ ਸਤਲੁਜ ਦਰਿਆ ਦਾ ਬੰਨ੍ਹ ਹੈ। ਸਤਲੁਜ ਦਰਿਆ ਦੇ ਵਿੱਚ ਵੀ ਜਿਹੜਾ ਪਾਣੀ ਦਾ ਤੁਸੀਂ ਦੇਖ ਸਕਦੇ ਹੋ ਲੈਵਲ ਹੈ, ਜਾਂ ਪਾਣੀ ਛੱਲਾਂ ਮਾਰਦਾ ਹੋਇਆ ਅੱਗੇ ਵੱਲ ਨੂੰ ਵੱਧ ਰਿਹਾ ਹੈ। ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਪੀਡ ਦੇ ਨਾਲ ਪਾਣੀ ਅੱਗੇ ਵੱਲ ਨੂੰ ਵੱਧ ਰਿਹਾ ਹੈ, ਕਿਉਂਕਿ ਜੇ ਆਪਾਂ ਬਿਆਸ ਦਰਿਆ ਦੀ ਗੱਲ ਕਰ ਲਈਏ, ਬਿਆਸ ਦਰਿਆ ਦੇ ਵਿੱਚ ਪਾਣੀ ਵਧਣ ਕਾਰਨ ਉੱਥੋਂ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡਾਂ ਦਾ ਨੁਕਸਾਨ ਹੁੰਦਾ ਹੈ, ਬੰਨ੍ਹ ਟੁੱਟਦਾ ਹੈ। ਬਾਊਪੁਰ ਜਦੀਦ ਪਿੰਡ ਜਾਂ ਹੋਰ ਨੇੜਲੇ ਪਿੰਡ ਸੀ, ਉੱਥੋਂ ਦੇ ਪਿੰਡਾਂ ਦੀ ਹਜ਼ਾਰਾਂ ਏਕੜ ਫਸਲ ਹੈ ਉਹ ਬਿਆਸ ਦਰਿਆ ਦੇ ਪਾਣੀ ਦੀ ਮਾਰ ਹੇਠ ਆਉਣ ਕਾਰਨ ਤਬਾਹ ਹੋ ਗਈ ਸੀ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੰਡੀਅਨ ਆਰਮੀ ਦੇ ਜਵਾਨ ਨੇ ਜਿਹੜੇ ਉਹ ਲਗਾਤਾਰ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ, ਨਾਲ ਸਿੱਖ ਸੰਸਥਾਵਾਂ ਨੇ। ਤਾਂ ਜਿਹੜਾ ਉਹ ਜਾਲਨੁਮਾ ਇੱਕ ਕ੍ਰੇਟ ਬਣਾਇਆ ਗਿਆ ਹੈ, ਜਾਲ ਦਾ ਕ੍ਰੇਟ ਬਣਾਇਆ ਗਿਆ ਹੈ, ਉਸ ਦੇ ਵਿੱਚ ਬੋਰੇ ਜਿਹੜੇ ਮਿੱਟੀ ਦੇ ਨੇ ਉਹ ਭਰੇ ਜਾ ਰਹੇ ਨੇ। ਮਿੱਟੀ ਦੇ ਬੋਰੇ ਉਸ ਦੇ ਵਿੱਚ ਸੁੱਟੇ ਜਾ ਰਹੇ ਨੇ ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਕਿਉਂਕਿ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ 2023 ਦੇ ਵਿੱਚ ਵੀ ਇਸ ਬੰਨ੍ਹ ਦੇ ਟੁੱਟਣ ਕਾਰਨ ਹਜ਼ਾਰਾਂ ਏਕੜ ਫਸਲ ਤਬਾਹ ਹੋਈ ਸੀ, ਅਨੇਕਾਂ ਘਰਾਂ ਦਾ ਨੁਕਸਾਨ ਹੋਇਆ ਸੀ। ਉਸ ਨੁਕਸਾਨ ਨੂੰ ਦੇਖਦਿਆਂ ਹੋਇਆਂ, ਇਸ ਬੰਨ੍ਹ ਨੂੰ ਲੱਗਦੇ ਹੋਏ ਢਾਹ ਨੂੰ ਦੇਖਦਿਆਂ ਹੋਇਆਂ ਹੁਣ ਇੰਡੀਅਨ ਆਰਮੀ ਦੀਆਂ ਟੀਮਾਂ ਪਹੁੰਚ ਗਈਆਂ ਨੇ, ਭਾਰਤੀ ਸੈਨਾ ਦੇ ਜਵਾਨ ਪਹੁੰਚ ਗਏ ਨੇ, ਨਾਲ ਪਹੁੰਚੀਆਂ ਨੇ ਜੀ ਸਿੱਖ ਸੰਸਥਾਵਾਂ। ਸਿੱਖ ਸੰਸਥਾਵਾਂ ਦਾ ਵੀ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਵੱਡਾ ਰੋਲ ਹੈ। ਤਾਂ ਹੁਣ ਉਹ ਕ੍ਰੇਟ ਦੇਖ ਸਕਦੇ ਹੋ ਤੁਸੀਂ, ਲਗਾਤਾਰ ਇੱਧਰ ਪਾਣੀ ਵੀ ਵੱਧ ਰਿਹਾ ਹੈ। ਪਾਣੀ ਦੀਆਂ ਛੱਲਾਂ ਦੇਖ ਸਕਦੇ ਹੋ ਤੁਸੀਂ, ਪਾਣੀ ਕਿੰਨੀ ਤੇਜ਼ੀ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਵਹਿ ਰਿਹਾ ਹੈ। ਤਾਂ ਹੁਣ ਆਹ ਦੇਖ ਸਕਦੇ ਹੋ ਕਿ ਦਰਖਤ ਨੇ ਜਿਹੜੇ, ਦਰਖਤ ਕੱਟ ਕੇ ਬੱਲੀਆਂ ਬਣਾਈਆਂ ਗਈਆਂ ਨੇ, ਤਾਂ ਬੱਲੀਆਂ ਦੇ ਜਿਹੜੇ ਸਹਾਰੇ ਇਸ ਕ੍ਰੇਟ ਨੂੰ, ਇਸ ਜਾਲ ਨੂੰ ਦਰਿਆ ਦੇ ਵਿੱਚ ਸੁੱਟਿਆ ਜਾਏਗਾ, ਬੰਨ੍ਹ ਦੇ ਨਾਲ ਸੁੱਟਿਆ ਜਾਏਗਾ, ਤਾਂ ਜੋ ਜਿਹੜਾ ਤੇਜ਼ੀ ਦੇ ਨਾਲ ਪਾਣੀ ਵਹਿ ਰਿਹਾ ਹੈ ਉਸ ਵਹਿੰਦੇ ਹੋਏ ਪਾਣੀ ਕਾਰਨ ਇਸ ਬੰਨ੍ਹ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਹੁਣ ਇਹ ਬੰਨ੍ਹ, ਜਿਵੇਂ ਪਿੰਡ ਵਾਸੀਆਂ ਨੇ ਵੀ ਦੱਸਿਆ ਹੈ ਕਿ ਬੰਨ੍ਹ ਜਿਹੜਾ ਪਹਿਲਾਂ ਵੀ 2023 ਦੇ ਵਿੱਚ ਜਦੋਂ ਹੜ੍ਹ ਦੀ ਮਾਰ ਪੈਂਦੀ ਹੈ, ਇਹ ਸਤਲੁਜ ਦਰਿਆ ਦਾ ਬੰਨ੍ਹ ਟੁੱਟਦਾ ਹੈ ਤਾਂ ਇੱਥੋਂ ਟੁੱਟਦਾ ਹੈ ਜੀ, ਇੱਥੋਂ ਇਸ ਪਿੰਡ ਤੋਂ ਜਿਹੜਾ ਟੁੱਟਦਾ ਹੈ। ਤਾਂ ਇੱਧਰਲੇ ਪਾਸੇ ਜਿਹੜਾ ਬੰਨ੍ਹ ਹੈ ਉਸ ਨੂੰ ਮਜ਼ਬੂਤ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਤਾਂ ਬੋਰੇ ਲਗਾ ਦਿੱਤੇ ਗਏ ਨੇ। ਇੱਥੋਂ ਦੇ ਲੋਕਾਂ ਨੇ ਇਹ ਅਪੀਲ ਕੀਤੀ ਹੈ ਖਾਸ ਤੌਰ ਤੇ ਲੋਕਾਂ ਨੂੰ ਕਿ ਜਿਹੜਾ ਬੰਨ੍ਹ ਹੈ ਉਸ ਨੂੰ ਮਜ਼ਬੂਤ ਕਰਨ ਵਾਸਤੇ ਸਾਡਾ ਸਹਿਯੋਗ ਜ਼ਰੂਰ ਦਿਓ। ਮਿੱਟੀ ਦੇ ਗੱਟੇ ਨੇ ਜਾਂ ਮਿੱਟੀ ਦੇ ਬੋਰੇ ਨੇ, ਉਹ ਭਰ ਕੇ ਜ਼ਰੂਰ ਲਿਆਂਦੇ ਜਾਣ ਜਾਂ ਖਾਲੀ ਬੋਰੇ ਜ਼ਰੂਰ ਲਿਆਂਦੇ ਜਾਣ, ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇਹ ਐਡਵਾਂਸ ਬੰਨ੍ਹ ਹੈ ਜੀ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ। ਤਾਂ ਹੁਣ ਇਸ ਐਡਵਾਂਸ ਬੰਨ੍ਹ ਨੂੰ ਬਚਾਉਣ ਵਾਸਤੇ, ਬੰਨ੍ਹ ਨੂੰ ਟੁੱਟਣ ਤੋਂ ਰੋਕਣ ਵਾਸਤੇ ਇਹ ਜਿਹੜੇ ਕਾਰਜ ਲਗਾਤਾਰ ਜਾਰੀ ਨੇ। ਤਾਂ ਲਗਾਤਾਰ ਇੱਥੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ ਜਾ ਰਹੇ ਨੇ, ਚੜ੍ਹਦੀ ਕਲਾ ਦੇ ਜਿਹੜੇ ਸੁਨੇਹੇ ਦਿੱਤੇ ਜਾ ਰਹੇ ਨੇ। ਬੇਸ਼ੱਕ ਪੰਜਾਬ ਕਿਸੇ ਵੀ ਮਾੜੀ ਘੜੀ ਦੇ ਵਿੱਚ ਹੋਵੇ, ਭਾਵੇਂ ਪੰਜਾਬ ਆਫਤ ਦੇ ਵਿੱਚ ਹੋਵੇ, ਪਰ ਚੜ੍ਹਦੀ ਕਲਾ ਦਾ ਇਹ ਲੋਕ ਸੁਨੇਹਾ ਜ਼ਰੂਰ ਦਿੰਦੇ ਨੇ। ਆ ਦੇਖ ਸਕਦੇ ਹੋ ਕਿ ਮਿੱਟੀ ਲਗਾਤਾਰ ਭਰ ਕੇ ਬੋਰਿਆਂ ਦੇ ਵਿੱਚ ਦਰਿਆ ਦੇ ਬੰਨ੍ਹ ਦੇ ਨਾਲ ਲਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇੰਡੀਅਨ ਆਰਮੀ ਦੇ ਜਵਾਨਾਂ ਦਾ, ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ, ਉਹਨਾਂ ਦਾ ਵੀ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਦੇ ਵਿੱਚ ਬਹੁਤ ਵੱਡਾ ਰੋਲ ਹੈ। ਆਰਮੀ ਦੇ ਜਵਾਨ ਪਹੁੰਚੇ ਨੇ, ਆਰਮੀ ਦੀਆਂ ਅਨੇਕਾਂ ਟੁਕੜੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ, ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇਹ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਅਸੀਂ ਸਤਲੁਜ ਦਰਿਆ ਹੈ ਜਿਹੜਾ ਜਲੰਧਰ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਹੈ ਦਾਰੇਵਾਲ, ਦਾਰੇਵਾਲ ਪਿੰਡ ਤੋਂ ਇਹ ਤੁਹਾਡੇ ਤੱਕ ਅਸੀਂ ਤਸਵੀਰਾਂ ਪਹੁੰਚਾ ਰਹੇ ਹਾਂ। ਤਾਂ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ ਲਗਾਤਾਰ ਕਾਰਜ ਜਾਰੀ ਨੇ। ਲਗਾਤਾਰ ਜਿਹੜੀਆਂ ਸਿੱਖ ਸੰਸਥਾਵਾਂ, ਇੰਡੀਅਨ ਆਰਮੀ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਇਹ ਕੋਸ਼ਿਸ਼ਾਂ ਜਾਰੀ ਨੇ। ਉਹ ਜਿਹੜਾ ਜਾਲ ਹੈ, ਹੁਣ ਜਾਲ ਨੂੰ ਉਸ ਦੇ ਵਿੱਚ ਬੰਨ੍ਹ ਦੇ ਨਾਲ ਰੱਖਿਆ ਜਾਏਗਾ। ਤਾਂ ਬਿਲਕੁਲ, ਤਾਂ ਇਹ ਦੇਖ ਸਕਦੇ ਹੋ ਤੁਸੀਂ, ਤਾਂ ਉਧਰ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਸਿੱਖ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਇੱਥੇ ਪਹੁੰਚੀਆਂ ਨੇ। ਤਾਂ ਹੁਣ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ, ਕਿਉਂਕਿ 2023 ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਬੇਹੱਦ ਜ਼ਿਆਦਾ ਨੁਕਸਾਨ ਹੋਇਆ ਸੀ, ਤਾਂ ਇੱਥੋਂ ਦੇ ਜਿਹੜੇ ਲੋਕ, ਤੁਹਾਡਾ ਇਹੀ ਪਿੰਡ ਹੈ ਜੀ?
ਹਾਂਜੀ, ਇਹੀ ਲੋਕਲ ਦਾਰੇ ਵਾਲੀ ਜੀ।
2023 ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀ ਜੀ?
2023 ਦੇ ਵਿੱਚ ਪੂਰਾ ਨੁਕਸਾਨ ਹੋ ਗਿਆ, ਫਸਲਾਂ ਮਾਰੀਆਂ ਗਈਆਂ ਸੀ ਸਾਰੀਆਂ।
ਅੱਛਾ ਜੀ।
ਤੇ 2 ਸਾਲ ਤਾਂ ਸਾਨੂੰ ਆ ਸੈੱਟ ਕਰਦੇ ਨੂੰ ਹੋਇਆ, ਫੇਰ ਪਾਣੀ ਆ ਗਿਆ ਜੀ।
ਇਹ ਜਿਹੜਾ ਬੰਨ੍ਹ ਹੈ ਕਿੰਨਾ ਕੁ ਕਮਜ਼ੋਰ ਹੁੰਦਾ ਜਾ ਰਿਹਾ ਜੀ?
ਇਹ ਬੰਨ੍ਹ ਬਹੁਤ ਜ਼ਿਆਦਾ ਕਮਜ਼ੋਰ ਹੈ, ਤੁਹਾਡੇ ਸਾਹਮਣੇ ਹੀ ਆ, ਵੇਖ ਸਕਦੇ ਮੇਰਾ ਵੀਰ। ਆ ਪਾਣੀ ਤੁਸੀਂ ਦੇਖ ਸਕਦੇ ਕਿੰਨਾ ਤੇਜ਼ ਜਾ ਰਿਹਾ, ਬਹੁਤ ਜ਼ਿਆਦਾ ਨੁਕਸਾਨ ਆ। ਜੇ ਟੁੱਟ ਗਿਆ ਤੇ ਇੱਥੋਂ ਬਹੁਤ ਜ਼ਿਆਦਾ 8-10 ਪਿੰਡਾਂ ਦੀ ਜਿਹੜੀ ਫਸਲ ਮਾਰੀ ਜਾਣੀ ਆ।
ਪਹਿਲਾਂ ਕਿੰਨਾ ਕੁ ਨੁਕਸਾਨ ਹੋਇਆ ਸੀਗਾ 2023?
ਪੂਰਾ ਖਰਾਬ ਹੋ ਗਿਆ ਸੀ 2023 ਦੇ ਵਿੱਚ, ਪੂਰੇ ਟੋਏ ਵੱਡੇ ਵੱਡੇ ਪੈ ਗਏ ਸੀ।
ਅਸੀਂ ਮੈਂ ਲੱਖਾਂ ਰੁਪਈਆ ਦਾ ਡੀਜ਼ਲ ਬਾਲ ਕੇ ਆਪਦੇ ਟੋਏ ਭਰੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਹੋਰ ਵੀ ਜਿਹੜੇ ਲੋਕ ਨੇ ਇੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ, ਤਾਂ ਜੋ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਉਸ ਦੇ ਵਾਸਤੇ ਇਹ ਕਾਰਜ ਕਰ ਰਹੇ ਨੇ। ਤਾਂ ਇੱਥੋਂ ਦੇ ਜਿਹੜੇ ਹੋਰ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ। ਇਹ ਤੁਹਾਡਾ ਇਹੀ ਪਿੰਡ ਹੈ ਜੀ?
ਹਾਂਜੀ।
ਅੱਛਾ ਜੀ।
ਇਹੋ ਹੀ ਪਿੰਡ ਆਪਣਾ।
ਇਹ ਬੰਨ੍ਹ, ਇਹ ਪਾਣੀ ਕਿੰਨਾ ਕੁ ਵੱਧ ਰਿਹਾ ਪਹਿਲਾਂ ਨਾਲੋਂ ਜੀ?
ਹਾਂਜੀ।
ਪਾਣੀ ਵੱਧ ਰਿਹਾ ਪਹਿਲਾਂ ਨਾਲੋਂ ਜੀ?
ਹਾਂਜੀ, ਵੱਧ ਰਿਹਾ।
ਕਿੰਨਾ ਕੁ ਜੀ?
ਇਹ ਕੱਲ੍ਹ ਦਾ ਤਾਂ ਵਧਣ ਡਿਆ ਕੋ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਉਹ ਸਰਦਾਰ ਸਾਹਿਬ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਸਾਡਾ ਪਿੰਡ ਆ ਇੱਥੇ ਲਾਗੇ ਹੀ ਆ।
ਅੱਛਾ ਜੀ।
ਤੇ ਬਹੁਤ ਮੰਦੇ ਹਾਲ ਆ ਹੜ੍ਹ ਦੇ ਵਿੱਚ ਸਾਡੇ, ਬਹੁਤ ਮੰਦੇ ਆ।
ਇਹ ਬੰਨ੍ਹ ਪਹਿਲਾਂ ਨਾਲੋਂ ਠੀਕ ਠਾਕ ਹੈ ਜਾਂ ਕਮਜ਼ੋਰ ਹੁੰਦਾ ਜਾ ਰਿਹਾ ਜੀ?
ਕਮਜ਼ੋਰ ਹੁੰਦਾ ਰਿਹਾ, ਹੜ੍ਹ ਜਿਹੜਾ ਕਮਜ਼ੋਰ ਕਰੀ ਜਾ ਰਿਹਾ। ਇਹ ਤਾਂ ਵੱਧ ਘੱਟ ਤੋਂ ਘੱਟ ਵੀ 18 ਕਰਮ ਦਾ ਸੀ, ਜਿਹੜਾ ਹੁਣ 2-2.5 ਕਰਮ ਦਾ ਰਹਿ ਗਿਆ।
ਇਹ ਸਾਰਾ ਖੁਰਕ ਵਿੱਚ ਬਹਿ ਗਿਆ ਜੀ?
ਖੁਰਕ ਵਿੱਚ ਬਹਿ ਗਿਆ। ਇੱਥੇ ਤਾਂ ਮਿੱਟੀ ਦੀ ਤੇ ਇਮਦਾਦ ਚਾਹੀਦੀ ਹੈ, ਜਿੰਨੀ ਵੀ ਹੋ ਸਕਦੀ ਹੈ।
ਮਿੱਟੀ ਚਾਹੀਦੀ ਹੈ।
ਮਿੱਟੀ, ਬੋਰੇ, ਗੱਟੇ, ਜੋ ਵੀ ਕੁਝ ਸਾਡੀ ਜਿੰਨੀ ਵੀ ਕੋਈ ਸੇਵਾ ਕਰ ਸਕਦਾ ਤਾਂ ਬਚ ਸਕਨੇ।
ਠੀਕ ਹੈ। ਆ ਭਾਈ ਸਾਹਿਬ, ਭਾਈ ਸਾਹਿਬ, ਇੱਥੇ ਹੋਰ ਕੀ ਕੀ ਲੋੜਾਂ ਨੇ ਜੀ ਇਸ ਬੰਨ੍ਹ ਤੇ ਤੁਹਾਨੂੰ?
ਇਹ ਬੰਨ੍ਹ ਤੇ ਲੋੜਾਂ ਮਿੱਟੀ ਦੀ ਆ ਤੇ ਬੋਰਿਆਂ ਦੀ ਆ। ਹਾਂਜੀ।
ਠੀਕ ਹੈ ਜੀ, ਮਿੱਟੀ ਤੇ ਬੋਰੇ ਚਾਹੀਦੇ ਨੇ। ਤਾਂ ਇਹ ਇੱਥੋਂ ਦੇ ਲੋਕਾਂ ਦਾ ਕਹਿਣਾ ਹੈ। ਜਿੰਨੇ ਪੰਜਾਬ ਦੇ ਲੋਕ ਦੇਖ ਰਹੇ ਨੇ, ਨੌਜਵਾਨ ਦੇਖ ਰਹੇ ਨੇ, ਇਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਇਹਨਾਂ ਦਾ ਸਹਿਯੋਗ ਜ਼ਰੂਰ ਕਰਿਓ, ਤੇ ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਬੰਨ੍ਹ ਦਾ ਜਿਹੜਾ ਬਹੁਤ ਵੱਡਾ ਬੰਨ੍ਹ ਸੀ, ਹੌਲੀ ਹੌਲੀ ਕਮਜ਼ੋਰ ਹੁੰਦਾ ਜਾ ਰਿਹਾ ਹੈ, ਕਿਉਂਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਲਗਾਤਾਰ ਪਾਣੀ ਤੇਜ਼ੀ ਦੇ ਨਾਲ ਜਿਸ ਤਰੀਕੇ ਦੇ ਨਾਲ ਅੱਗੇ ਵੱਲ ਨੂੰ ਵਧ ਰਿਹਾ ਹੈ, ਤਾਂ ਇਸ ਬੰਨ੍ਹ ਨੂੰ ਢਾਹ ਲੱਗ ਰਿਹਾ ਸੀ। ਬੰਨ੍ਹ ਨੂੰ ਢਾਹ ਲੱਗਣ ਕਾਰਨ ਇਹ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਸੀ। ਤਾਂ ਹੁਣ ਲਗਾਤਾਰ ਇਹਨਾਂ ਵੱਲੋਂ ਕੋਸ਼ਿਸ਼ਾਂ ਜਾਰੀ ਨੇ, ਇੰਡੀਅਨ ਆਰਮੀ ਦੇ ਜਵਾਨ ਲੱਗੇ ਹੋਏ ਨੇ, ਸਿੱਖ ਸੰਸਥਾਵਾਂ ਲੱਗੀਆਂ ਹੋਈਆਂ ਨੇ, ਤਾਂ ਜੋ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਸਕੇ। ਤਾਂ ਹੋਰ ਵੀ ਇੱਥੋਂ ਦੇ ਲੋਕ ਨੇ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਇਸੇ ਪਿੰਡ ਦੇ ਰਹਿਣ ਵਾਲੇ ਆ ਜੀ।
ਅੱਛਾ, ਪਹਿਲਾਂ 2023 ਦੀ ਗੱਲ ਕਰੀਏ, ਉਦੋਂ ਪਾਣੀ ਇਸ ਦਰਿਆ ਦੇ ਵਿੱਚ ਘੱਟ ਸੀਗਾ ਅੱਜ ਨਾਲੋਂ ਜੀ?
ਅੱਜ ਨਾਲੋਂ ਘੱਟ ਸੀ ਅੱਗੇ ਜੀ।
ਅੱਛਾ ਜੀ।
ਐਤਕੀਂ ਤੇ ਬਹੁਤ ਰਫ਼ਤਾਰ ਨਾਲ ਆ ਰਿਹਾ ਪਾਣੀ, ਤੇਜ਼ ਬਹੁਤ ਜ਼ਿਆਦਾ।
ਅੱਛਾ ਜੀ।
ਇਹ ਤੇ ਸਤਿਗੁਰੂ ਕਿਰਪਾ ਕੀਤੀ ਮਹਾਰਾਜ, ਸੰਗਤ ਇਕੱਠੀ ਹੋ ਕੇ ਇਲਾਕੇ ਦੀ ਰੁੱਖ ਰੁੱਖ ਵੱਢ ਕੇ ਇਹਨੂੰ ਤਕੜੇ ਹੋ ਕੇ ਬਚਾ ਲਿਆ ਵਾ।
ਅੱਛਾ ਜੀ।
ਬਾਕੀ ਸਰਕਾਰਾਂ ਦਾ ਸਾਨੂੰ ਕੋਈ ਦਿਓ ਨਹੀਂ ਜਾਂਦਾ ਨਹੀਂਗਾ।
ਅੱਛਾ, ਜੇ ਹੁਣ ਲੋੜ ਹੈ, ਬਹੁਤੇ ਪੰਜਾਬ ਦਰ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ, ਇਸ ਇਲਾਕੇ ਦੇ ਵਿੱਚ, ਇਸ ਪਿੰਡ ਦੇ ਵਿੱਚ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਕਿਹੋ ਜਿਹੀਆਂ ਲੋੜਾਂ ਨੇ ਜੀ?
ਇੱਥੇ ਮਿੱਟੀ ਵੱਧ ਤੋਂ ਵੱਧ ਪਹੁੰਚਾਈ ਜਾਵੇ, ਤੋੜੇ ਭਰੇ ਹੋਣ, ਮਿੱਟੀ ਹੋਵੇ, ਸਾਨੂੰ ਮਿੱਟੀ ਦੀ ਲੋੜ ਹੈ। ਇੱਥੇ ਮਿੱਟੀ ਪਹੁੰਚਦੀ ਕੀਤੀ ਜਾਵੇ ਸਾਡੇ ਕੋਲ, ਅਸੀਂ ਸਭ ਦੇ ਧੰਨਵਾਦ ਹੋਵਾਂਗੇ।
ਠੀਕ ਹੈ ਜੀ, ਇਹ ਜਲੰਧਰ ਜ਼ਿਲ੍ਹੇ ਦਾ ਪਿੰਡ ਪੈਂਦਾ ਜੀ?
ਜਲੰਧਰ ਜ਼ਿਲ੍ਹੇ ਦਾ ਜੀ।
ਕਿਹੜਾ ਪਿੰਡ ਹੈ ਜੀ?
ਇਹ ਦਾਰੇਵਾਲ ਪਿੰਡ ਆ।
ਦਾਰੇਵਾਲ, ਬਿਲਕੁਲ ਜੀ, ਜਲੰਧਰ ਜ਼ਿਲ੍ਹੇ ਦਾ ਇਹ ਆਖਰੀ ਪਿੰਡ ਪੈਂਦਾ ਜੀ?
ਆਖਰੀ ਪਿੰਡ ਹੈ ਜੀ।
ਠੀਕ ਹੈ ਜੀ, ਜਲੰਧਰ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਜੀ ਦਾਰੇਵਾਲ ਪਿੰਡ।
ਇਸ ਪਿੰਡ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਪਾਣੀ ਵਧਣ ਕਾਰਨ ਇਸ ਪਿੰਡ ਦਾ ਜਿਹੜਾ ਬੰਨ੍ਹ ਹੈ ਉਹ ਕਮਜ਼ੋਰ ਹੁੰਦਾ ਜਾ ਰਿਹਾ ਸੀ। ਲਗਾਤਾਰ ਇੱਥੋਂ ਦੇ ਇਲਾਕੇ ਦੇ ਲੋਕਾਂ ਵੱਲੋਂ, ਸਿੱਖ ਸੰਸਥਾਵਾਂ ਵੱਲੋਂ, ਇੰਡੀਅਨ ਆਰਮੀ ਵੱਲੋਂ ਬੰਨ੍ਹ ਨੂੰ ਬਚਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਇਹਨਾਂ ਲੋਕਾਂ ਨੇ ਇਹ ਕਿਹਾ ਹੈ ਕਿ ਸਾਨੂੰ ਇਸ ਇਲਾਕੇ ਦੇ ਵਿੱਚ ਮਿੱਟੀ ਦੀ ਬੇਹੱਦ ਜ਼ਿਆਦਾ ਲੋੜ ਹੈ ਔਰ ਗੱਟੇ ਦੇ ਜਿਹੜੇ ਬੋਰੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਬੋਰਿਆਂ ਦੀ ਇਸ ਇਲਾਕੇ ਦੇ ਵਿੱਚ ਜ਼ਿਆਦਾ ਲੋੜ ਹੈ ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਜਿਹੜੇ ਵੀ ਲੋਕ ਇਸ ਵੀਡੀਓ ਨੂੰ ਜਾਂ ਇਸ ਖਬਰ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ share ਜ਼ਰੂਰ ਕਰ ਦਿਓ ਤਾਂ ਜੋ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਤਾਂ ਜੋ ਜਿਹੜੇ ਪੰਜਾਬ ਦਰਦੀ ਲੋਕ ਨੇ, ਲੋਕਾਂ ਦੀ ਇੱਕ ਦੂਸਰੇ ਦੀ ਹੈਲਪ ਕਰਨੀ ਚਾਹੁੰਦੇ ਨੇ, ਇਸ ਇਲਾਕੇ ਦੇ ਵਿੱਚ, ਇਸ ਪਿੰਡ ਦੇ ਵਿੱਚ ਆ ਕੇ ਇਹਨਾਂ ਲੋਕਾਂ ਦੀ ਹੈਲਪ ਜ਼ਰੂਰ ਕਰ ਸਕਣ। ਬਹੁਤ ਬਹੁਤ ਧੰਨਵਾਦ।